ਕੀ Canada pension plan CPP ਬੰਦ ਹੋਣ ਵਾਲੀ ਹੈ? ਇਹ ਸਵਾਲ ਕੈਨੇਡਾ ਵਿੱਚ ਰਹਿਣ ਵਾਲੇ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਇੱਕ ਵੱਡੀ ਚਿੰਤਾ ਬਣ ਕੇ ਉੱਭਰਿਆ ਹੈ, ਖਾਸ ਕਰਕੇ ਉਹਨਾਂ ਲਈ ਜੋ ਆਪਣੀ ਰਿਟਾਇਰਮੈਂਟ ਦੇ ਨੇੜੇ ਹਨ ਜਾਂ ਇਸ ਤੇ ਡਿਪੈਂਡ ਕਰਦੇ ਹਨ। ਕਈ ਸੈਂਟਰਾਂ ਤੇ ਕਿਹਾ ਜਾ ਰਿਹਾ ਹੈ ਕਿ ਸਰਕਾਰ ਕੋਲ ਪੈਸੇ ਨਹੀਂ ਰਹੇ। ਕਿਸੇ ਨੇ ਕਿਹਾ ਕਿ ਨਵੇਂ ਇਮੀਗ੍ਰੈਂਟ ਆ ਕੇ ਸਿਸਟਮ ਨੂੰ ਹਿਲਾ ਰਹੇ ਨੇ। ਸੋਸ਼ਲ ਮੀਡੀਆ, WhatsApp ਗਰੁੱਪਾਂ ਅਤੇ ਕਈ ਵਾਰ ਆਮ ਗੱਲਬਾਤ ਵਿੱਚ ਵੀ ਇਹ ਅਫਵਾਹ ਜ਼ੋਰਾਂ ਤੇ ਚੱਲਦੀ ਰਹਿੰਦੀ ਹੈ। ਪਰ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ? ਆਓ ਅੱਜ ਇਸ ਮੁੱਦੇ ਦੀ ਡੂੰਘਾਈ ਨਾਲ ਪੜਤਾਲ ਕਰੀਏ ਅਤੇ ਜਾਣੀਏ ਕਿ CPP ਬਾਰੇ ਕੀ ਸੱਚ ਹੈ ਅਤੇ ਕੀ ਝੂਠ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ CPP ਅਸਲ ਵਿੱਚ ਹੈ ਕੀ। Canada pension plan Canada ਦੀ ਸਰਕਾਰ ਦੁਆਰਾ ਚਲਾਇਆ ਜਾਂਦਾ ਇੱਕ ਲਾਜ਼ਮੀ ਸੋਸ਼ਲ ਇੰਸ਼ੋਰੈਂਸ ਪ੍ਰੋਗਰਾਮ ਹੈ। ਇਹ ਕੈਨੇਡਾ ਦੀ ਸਾਰੀਆਂ ਪ੍ਰੋਵਿੰਸਿਸ ਅਤੇ ਟੈਰੀਟਰੀਆਂ, ਕਿਊਬਿਕ ਨੂੰ ਛੱਡ ਕੇ, ਜਿਸ ਦਾ ਆਪਣਾ programme Quebec pension plan QPP ਹੈ, ਵਿੱਚ ਕੰਮ ਕਰਨ ਵਾਲੇ ਲੋਕਾਂ ਲਈ ਤਿਆਰ ਕੀਤਾ ਗਿਆ ਹੈ। ਇਸ ਦਾ ਮੁੱਖ ਉਦੇਸ਼ ਰਿਟਾਇਰਮੈਂਟ ਦੌਰਾਨ ਜਾਂ ਡਿਸੇਬਿਲਿਟੀ ਦੀ ਸਥਿਤੀ ਵਿੱਚ ਜਾਂ ਮੌਤ ਹੋਣ ਤੇ ਸਰਵਾਈਵਰਾਂ ਨੂੰ ਫਾਈਨੈਂਸ਼ੀਅਲੀ ਹੈਲਪ ਕਰਨਾ ਹੈ। CPP ਇੱਕ pay as you go system ਨਹੀਂ ਹੈ, ਜਿਸ ਦਾ ਮਤਲਬ ਹੈ ਕਿ ਅੱਜ ਇਕੱਠਾ ਕੀਤਾ ਗਿਆ ਪੈਸਾ ਤੁਰੰਤ ਮੌਜੂਦਾ ਪੈਨਸ਼ਨਰਾਂ ਨੂੰ ਵੰਡਿਆ ਨਹੀਂ ਜਾਂਦਾ। ਇਸ ਦੀ ਬਜਾਏ CPP ਵਿੱਚ ਇਕੱਠਾ ਹੋਇਆ ਪੈਸਾ Canada Pension Plan Investment Board ਦੁਆਰਾ ਨਿਵੇਸ਼ ਕੀਤਾ ਜਾਂਦਾ ਹੈ। ਇਹ ਸਿਸਟਮ CPP ਨੂੰ ਭਵਿੱਖ ਦੀਆਂ ਪੀੜ੍ਹੀਆਂ ਲਈ ਵੀ ਫਾਈਨੈਂਸ਼ੀਅਲ ਤੌਰ ਤੇ ਸਥਿਰ ਬਣਾਉਂਦਾ ਹੈ। ਪੰਜਾਬੀ ਭਾਈਚਾਰੇ ਵਿੱਚ, ਖਾਸ ਕਰਕੇ ਵੱਡੀ ਉਮਰ ਦੇ ਲੋਕਾਂ ਵਿੱਚ, CPP ਬੰਦ ਹੋਣ ਦੀਆਂ ਖਬਰਾਂ ਬਹੁਤ ਤੇਜ਼ੀ ਨਾਲ ਫੈਲਦੀਆਂ ਹਨ। ਅਕਸਰ ਇਹ ਅਫਵਾਹਾਂ ਨਾਨ ਵੈਰੀਫਾਈਡ ਸੋਸ਼ਲ ਮੀਡੀਆ ਪੋਸਟਾਂ, WhatsApp ਫਾਰਵਰਡਾਂ ਜਾਂ ਕਿਸੇ ਨੇ ਦੱਸਿਆ ਵਾਲੀਆਂ ਗੱਲਾਂ ਰਾਹੀਂ ਫੈਲਦੀਆਂ ਹਨ। ਫੋਰ ਐਗਜ਼ਾਮਪਲ, ਕਈ ਵਾਰ ਲੋਕ ਇਹ ਸੁਣ ਲੈਂਦੇ ਹਨ ਕਿ ਸਰਕਾਰ ਕੋਲ ਪੈਸੇ ਨਹੀਂ ਰਹੇ ਜਾਂ ਬਹੁਤ ਸਾਰੇ ਲੋਕ ਪੈਨਸ਼ਨ ਲੈ ਰਹੇ ਹਨ, ਇਸ ਲਈ ਫੰਡ ਖਤਮ ਹੋ ਜਾਵੇਗਾ। ਪਰ ਅਸਲੀਅਤ ਇਸ ਤੋਂ ਬਿਲਕੁਲ ਵੱਖਰੀ ਹੈ। ਕੈਨੇਡਾ ਸਰਕਾਰ ਅਤੇ ਖਾਸ ਤੌਰ ਤੇ Canada Pension Plan Investment Board ਵਾਰ-ਵਾਰ ਇਹ ਸਪਸ਼ਟ ਕਰ ਚੁੱਕੇ ਹਨ ਕਿ CPP financial ਤੌਰ ਤੇ ਮਜ਼ਬੂਤ ਅਤੇ ਟਿਕਾਊ ਹੈ। ਹਰ 3 ਸਾਲ ਬਾਅਦ ਕੈਨੇਡਾ ਦੇ ਚੀਫ ਐਕਚੁਅਰੀ ਦੁਆਰਾ CPP ਦੀ ਇੱਕ ਵਿਸਤ੍ਰਿਤ ਐਕਚੁਅਰੀਅਲ ਰਿਪੋਰਟ ਜਾਰੀ ਕੀਤੀ ਜਾਂਦੀ ਹੈ ਕਿ CPP ਭਵਿੱਖ ਲਈ ਮਜ਼ਬੂਤ ਅਤੇ ਸਥਿਰ ਹੈ। ਇਹ ਅਨੁਮਾਨ ਲਗਾਇਆ ਗਿਆ ਹੈ ਕਿ CPP ਘੱਟੋ-ਘੱਟ ਅਗਲੇ 75 ਸਾਲਾਂ ਤੱਕ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨ ਦੇ ਸਮਰੱਥ ਰਹੇਗਾ। ਆਓ ਕੁਝ ਆਮ ਗਲਤਫਹਿਮੀਆਂ ਤੇ ਨਜ਼ਰ ਮਾਰੀਏ ਜੋ CPP ਬਾਰੇ ਫੈਲਾਈਆਂ ਜਾਂਦੀਆਂ ਹਨ। ਪਹਿਲੀ ਗਲਤਫਹਿਮੀ, CPP fund ਖਾਲੀ ਹੋ ਰਿਹਾ ਹੈ। ਇਹ ਇੱਕ ਨਾਮੁਮਕਿਨ ਜਿਹੀ ਗੱਲ ਏ, ਕਿਉਂਕਿ CPP ਦਾ ਬਜਟ ਬਿਲੀਅਨ ਡਾਲਰ ਦੇ 'ਚ ਹੈ। ਹਰ ਸਾਲ ਇਸ ਦੇ 'ਚ ਵਾਧਾ ਕੀਤਾ ਜਾਂਦਾ ਹੈ। ਜਿੰਨਾ ਸਰਕਾਰ ਟੈਕਸ ਵਸੂਲ ਕਰ ਰਹੀ ਲੋਕਾਂ ਕੋਲੋਂ, ਉਸ ਦੇ ਮੁਕਾਬਲੇ ਇਹ ਦੁੱਧ 'ਚ ਮੱਖੀ ਦੇ ਬਰਾਬਰ ਹੈ। ਇਸ ਫੰਡ ਨੂੰ ਵਰਲਡ ਲੈਵਲ ਤੇ ਇਨਵੈਸਟ ਵੀ ਕੀਤਾ ਜਾਂਦਾ ਹੈ ਅਤੇ ਇਹ ਲੰਬੇ ਸਮੇਂ 'ਚ ਚੰਗਾ ਰਿਟਰਨ ਦੇ ਕੇ ਜਾਂਦਾ ਹੈ। ਦੂਜੀ ਗਲਤਫਹਿਮੀ, ਬਹੁਤ ਸਾਰੇ ਬਜ਼ੁਰਗ ਹੋਣ ਕਰਕੇ CPP ਤੇ ਬੋਝ ਵਧ ਗਿਆ ਹੈ। ਇਹ ਸੱਚ ਹੈ ਕਿ ਕੈਨੇਡਾ ਦੀ ਆਬਾਦੀ ਬਜ਼ੁਰਗ ਹੋ ਰਹੀ ਹੈ, ਜਿਸ ਦਾ ਮਤਲਬ ਹੈ ਕਿ CPP ਪੈਨਸ਼ਨਰਾਂ ਦੀ ਗਿਣਤੀ ਵਧੇਗੀ। ਪਰ CPP system ਇਸ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ। 2019 ਤੋਂ CPP ਵਿੱਚ ਕਈ ਸੁਧਾਰ ਕੀਤੇ ਗਏ ਹਨ, ਜਿਨ੍ਹਾਂ ਵਿੱਚ ਯੋਗਦਾਨ ਦੀਆਂ ਦਰਾਂ ਵਿੱਚ ਹੌਲੀ-ਹੌਲੀ ਵਾਧਾ ਸ਼ਾਮਲ ਹੈ। ਇਹ ਵਾਧਾ ਇਹ ਯਕੀਨੀ ਬਣਾਉਣ ਲਈ ਕੀਤਾ ਗਿਆ ਹੈ ਕਿ CPP ਭਵਿੱਖ ਵਿੱਚ ਵੀ ਆਪਣੇ ਵਾਅਦੇ ਪੂਰੇ ਕਰ ਸਕੇ। ਇਹ ਸੁਧਾਰ ਲੰਬੇ ਸਮੇਂ ਦੀ ਸਥਿਰਤਾ ਨੂੰ ਯਕੀਨੀ ਬਣਾਉਣ ਲਈ ਕੀਤੇ ਗਏ ਸਨ। ਤੀਜੀ ਗਲਤਫਹਿਮੀ, ਸਰਕਾਰ CPP ਦਾ ਪੈਸਾ ਹੋਰ ਖਰਚਿਆਂ ਲਈ ਵਰਤ ਰਹੀ ਹੈ। ਇਹ ਵੀ ਇੱਕ ਵੱਡੀ ਗਲਤਫਹਿਮੀ ਹੈ। CPP fund ਇੱਕ ਵੱਖਰਾ ਅਤੇ ਇੰਡੀਪੈਂਡੈਂਟ ਫੰਡ ਹੈ। ਇਸ ਨੂੰ ਕਾਨੂੰਨੀ ਤੌਰ ਤੇ ਸਿਰਫ ਪੈਨਸ਼ਨਰਾਂ ਅਤੇ ਕੁਆਲੀਫਾਈਡ ਬੈਨੀਫੀਸ਼ੀਅਰੀਜ਼ ਨੂੰ ਬੈਨੀਫਿਟ ਦੇਣ ਲਈ ਵਰਤਿਆ ਜਾ ਸਕਦਾ ਹੈ। ਸਰਕਾਰ ਕਿਸੇ ਹੋਰ ਮਕਸਦ ਲਈ ਇਸ ਫੰਡ ਦੀ ਵਰਤੋਂ ਨਹੀਂ ਕਰ ਸਕਦੀ। ਜਦੋਂ ਵੀ ਤੁਸੀਂ CPP ਬਾਰੇ ਕੋਈ ਖਬਰ ਸੁਣਦੇ ਹੋ, ਤਾਂ ਹਮੇਸ਼ਾ ਸਰਕਾਰੀ ਅਤੇ ਸਰਟੀਫਾਈਡ ਸਰੋਤਾਂ ਤੋਂ ਜਾਣਕਾਰੀ ਦੀ ਪੁਸ਼ਟੀ ਕਰੋ। canada.ca, ਇਹ ਕੈਨੇਡਾ ਸਰਕਾਰ ਦੀ ਅਫੀਸ਼ੀਅਲ ਵੈੱਬਸਾਈਟ ਹੈ। ਇੱਥੇ ਤੁਹਾਨੂੰ CPP ਬਾਰੇ ਸਾਰੀ ਸਹੀ ਅਤੇ ਅਪਡੇਟਡ ਇਨਫੋਰਮੇਸ਼ਨ ਮਿਲੇਗੀ। ਤੁਸੀਂ ਸਰਵਿਸ ਕੈਨੇਡਾ ਨਾਲ ਸੰਪਰਕ ਕਰਕੇ ਵੀ CPP ਬਾਰੇ ਸਵਾਲ ਪੁੱਛ ਸਕਦੇ ਹੋ। ਸਪਸ਼ਟ ਤੌਰ ਤੇ CPP ਬੰਦ ਹੋਣ ਦੀਆਂ ਅਫਵਾਹਾਂ ਬਿਲਕੁਲ ਝੂਠੀਆਂ ਹਨ। ਇਹ ਸਿਰਫ ਗਲਤ ਜਾਣਕਾਰੀ ਅਤੇ ਡਰ ਫੈਲਾਉਣ ਦੀਆਂ ਕੋਸ਼ਿਸ਼ਾਂ ਹਨ। ਕੈਨੇਡਾ ਪੈਨਸ਼ਨ ਪਲਾਨ ਇੱਕ ਮਜ਼ਬੂਤ, ਚੰਗੀ ਤਰ੍ਹਾਂ ਮੈਨੇਜਡ ਅਤੇ ਲੰਬੇ ਸਮੇਂ ਲਈ ਫਾਈਨੈਂਸ਼ੀਅਲੀ ਤੌਰ ਤੇ ਸਟੇਬਲ ਪ੍ਰੋਗਰਾਮ ਹੈ। ਇਸ ਨੂੰ ਕੈਨੇਡਾ ਦੀਆਂ ਸਰਕਾਰਾਂ ਅਤੇ ਕਾਨੂੰਨਾਂ ਦੁਆਰਾ ਪੂਰਾ ਸਪੋਰਟ ਹੈ। ਆਪਣੀ ਮਿਹਨਤ ਦੀ ਕਮਾਈ ਬਾਰੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਅਗਲੀ ਵਾਰ ਜਦੋਂ ਤੁਸੀਂ ਅਜਿਹੀ ਕੋਈ ਅਫਵਾਹ ਸੁਣੋ, ਤਾਂ ਯਾਦ ਰੱਖੋ ਕਿ ਅਸਲੀਅਤ ਇਸ ਤੋਂ ਬਹੁਤ ਵੱਖਰੀ ਹੈ ਅਤੇ ਹਮੇਸ਼ਾ ਪ੍ਰਮਾਣਿਤ ਸਰੋਤਾਂ ਤੋਂ ਜਾਣਕਾਰੀ ਦੀ ਪੁਸ਼ਟੀ ਕਰੋ। ਤੁਹਾਡਾ ਭਵਿੱਖ CPP ਦੇ ਨਾਲ ਸੁਰੱਖਿਅਤ ਹੈ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰੋ ਕਿ ਤੁਸੀਂ CPP ਨਾਲ ਸੈਟੀਸਫਾਈਡ ਹੋ ਜਾਂ ਨਹੀਂ, ਕਿ ਇਸ 'ਚ ਵਾਧਾ ਹੋਣਾ ਚਾਹੀਦਾ ਹੈ।